ਵਾਹ ਮੰਤਰੀ ਸਾਹਿਬ ਵਾਹ, ਇਹਨੂੰ ਕਹਿੰਦੇ ਨੇ ਤੁਰੰਤ ਕਾਰਵਾਈ। ਨਾ ਕਾਨੂੰਨ, ਨਾ ਨੋਟਿਸ, ਨਾ ਅਦਾਲਤ, ਸਿੱਧਾ ਹੀ ਇਨਸਾਫ। ਮਜਲੂਮ ਔਰਤ ਹਾੜੇ ਕੱਢ ਰਹੀ ਹੈ, ਪਿੰਡ ਵਾਸੀ ਹੱਥ ਜੋੜ ਰਹੇ ਨੇ, ਪਰ ਪੁਲਿਸ ਦੀ ਮੌਜੂਦਗੀ 'ਚ ਮੰਤਰੀ ਸਾਹਿਬ ਕਿਸੇ ਦੀ ਸੁਣਨ ਨੂੰ ਤਿਆਰ ਹੀ ਨਹੀਂ। ਸਗੋਂ ਪੁਲਿਸ ਮੁਲਾਜ਼ਮ ਨੂੰ ਕੰਨਾਂ 'ਚ ਆਦੇਸ਼ ਦੇ ਰਹੇ ਨੇ। ਇਹੀ ਹੈ ਖੁਦ ਨੂੰ ਆਮ ਆਦਮੀ ਦੱਸਣ ਵਾਲੇ ਕੈਬਨਿਟ ਮੰਤਰੀ ਦਾ ਇਨਸਾਫ। ਘਟਨਾ ਰੋਪੜ ਦੇ ਹਰਨਾਮਪੁਰ ਦੀ ਦੱਸੀ ਜਾ ਰਹੀ ਹੈ, ਜਿੱਥੇ ਸ਼ਾਮਲਾਟ ਦੀ ਜ਼ਮੀਨ ਖਾਲੀ ਕਰਵਾਉਣ ਦੇ ਨਾਮ ਤੇ ਮੰਤਰੀ ਜੀ ਨੇ ਆਪ ਸਵਾਰ ਹੋ ਕੇ ਟਰੈਕਟਰ ਚਲਾ ਦਿੱਤਾ। ਮਜਲੂਮ ਔਰਤ ਹਾੜੇ ਕੱਢਦੀ ਰਹਿ ਗਈ, ਪਰ ਸੱਤਾ ਦਾ ਨਸ਼ਾ ਇੰਨਾ ਕਿ ਮੰਤਰੀ ਸਾਹਿਬ ਨੂੰ ਕੁਝ ਨਹੀਂ ਸੁਣਦਾ।
ਸਾਈਡ ਤੇ ਤਾਂ ਹੋ ਜਾਓ।
ਗੱਲ ਸੁਣ ਬੀਬੀ, ਇੱਕ ਮਿੰਟ ਗੱਲ ਸੁਣ।
ਉਧਰ ਆਏ ਫੇਰ।
ਉਹ ਇੱਕ ਮਿੰਟ ਗੱਲ ਤੇ ਸੁਣ ਲਾ। ਜੇ ਤੇਰੀ ਇਹ ਪੈਲੀ ਹੋਊ ਨਾ, ਜਿੰਨਾ ਤੇਰਾ ਨੁਕਸਾਨ ਹੋਊ ਉਹ ਤੇਰਾ ਪੂਰਾ ਕਰਦਾ, ਤੇ ਜੇ ਪੰਚਾਇਤ ਦੀ ਹੋਈ ਫੇਰ?
ਯਾਰ ਅਸੀਂ ਉਹਨਾਂ ਨੂੰ ਕਿਹਾ ਤਾਂ ਫੇਰ ਅਸੀਂ ਛੱਡ ਦਾਂਗੇ, ਠੀਕ ਹੈ।
ਨਹੀਂ, ਜੇ ਪੰਚਾਇਤ ਦੀ ਹੋਈ ਫੇਰ? ਤੇ ਫਿਰ ਆਪਾਂ ਰੌਲਾ ਕਾਹਤੋਂ ਪਾਈ ਜੰਨੇ ਆ? ਤੈਨੂੰ ਤੇ ਕਹਤਾ ਕੱਲ ਨੂੰ ਮਿੰਤੀ ਹੋ ਜੂ।
ਜਦ ਅਸੀਂ ਪਹਿਲਾਂ ਹੀ ਕਿਹਾ ਤਾਂ ਵੀ ਹਾਂ ਠੀਕ ਹੈ, ਅਸੀਂ ਠੇਕਾ ਦੇਣੇ ਨੂੰ ਤਿਆਰ ਹਾਂ, ਠੀਕ ਹੈ।
ਤੇ ਲਿਆਓ ਦਿਓ ਠੇਕਾ।
ਠੇਕਾ ਚਲੋ ਕਰੋ ਬੋਲੀ ਕਰੋ, ਠੀਕ ਹੈ, ਦੇਣੇ ਨੂੰ ਤਿਆਰ ਹਾਂ ਅਸੀਂ। ਵਾਈ ਕਿਉਂ ਹੈ? ਸਾਨੂੰ ਪੁੱਛ ਕੇ ਦੱਸਿਆ ਵੀ ਅਸੀਂ ਠੇਕਾ ਕਿਉਂ ਨਹੀਂ ਦੇਣਾ ਹੈਗਾ।
ਗੱਲ ਸੁਣ, ਇੱਕ ਮਿੰਟ ਹੁਣ ਗੱਲ ਸੁਣ।
1 ਲੱਖ।
ਅਸੀਂ ਠੇਕਾ ਦੇਣ ਨੂੰ ਤਿਆਰ ਹਾਂ।
ਨਹੀਂ, ਤੁਹਾਡੀ ਜ਼ਮੀਨ ਪੂਰੀ ਹੋ ਜੂਗੀ ਤੇ ਨਹੀਂ, ਹੁਣ ਬੀਬੀ ਆਪ ਹੀ ਮੰਨੀ ਜਾਂਦੀ ਅਸੀਂ ਠੇਕਾ ਦੇਣ ਨੂੰ ਤਿਆਰ ਆ, ਤੇ ਤੂੰ ਬੀਬੀ ਪਹਿਲਾਂ ਠੇਕਾ ਦੇ ਦਿੰਦੀ।
ਤੁਸੀਂ
ਪਹਿਲਾਂ ਸਾਡੇ ਦੇਣੇ ਨਹੀਂ ਆਇਆ ਕੋਈ, ਨਹੀਂ
ਸਾਡੇ ਕੋਲ ਕੋਈ ਸਰਪੰਚ ਨਹੀਂ ਆਇਆ, ਕੋਈ ਠੇਕਾ ਲੈਣ ਆਇਆ ਹੀ ਨਹੀਂ।
ਆਰਾਮ ਨਾਲ ਗੱਲ ਕਰ, ਉਹ ਸਾਡੀ ਸੁਣਦੇ ਆ, ਗੱਲ ਆਰਾਮ ਨਾਲ ਕਰੀਦੀ ਆ। ਹੁਣ
ਜੀ 15 ਸਾਲ ਹੋ ਗਏ ਮੇਰੇ ਘਰ ਵਾਲੇ ਨੂੰ ਮਰੇ ਨੂੰ, ਠੀਕ ਹੈ। ਅੱਜ ਅਸੀਂ ਲੱਖ ਰੁਪਇਆ ਸਾਰੀ ਨਦੀ ਨਾਲ ਹੜਾ ਤੇ ਲੱਖ ਰੁਪਇਆ ਲਾਇਆ। ਛੋਟੇ ਛੋਟੇ ਮੇਰੇ ਬੱਚੇ, ਮੈਂ ਕਿੱਥੇ ਜਾਵਾਂਗੀ ਇੰਨਾ ਖਰਚਾ ਕਰਕੇ? ਲੱਖ ਰੁਪਇਆ ਠੇਕਾ ਦਿੱਤਾ ਮੈਂ। ਅੱਜ ਬਾਅਦ ਅਸੀਂ ਕਿਹਾ 6 ਮਹੀਨੇ ਨੂੰ ਅਸੀਂ ਆਪਣੇ ਮਿਹਨਤੀ ਕਰਾ ਲਈਏ, ਸਾਰੀ ਛੱਡ ਦੂੰਗੇ। ਆ ਕੇ ਇਹਨਾਂ ਨੇ ਬਾਤ ਹੀ।
ਇਹ ਕੀ ਬੀਜਿਆ ਸੀ ਤੁਸੀਂ ਇੱਥੇ?
ਇੱਥੇ ਕਣਕ ਬੀਜੀ ਆ, ਬੱਚਿਆਂ ਵਾਂਗ ਬੀਜੀ ਆ, ਪਾਲੀ ਆ, ਇਹਨਾਂ ਨੇ ਆ ਕੇ ਮਿੰਟ ਨਹੀਂ ਲਾਇਆ ਹੈਗਾ।
ਕਿੰਨਾ ਨੁਕਸਾਨ ਹੋ ਗਿਆ ਤੁਹਾਡਾ?
1 ਲੱਖ ਰੁਪਇਆ ਹੋ ਗਿਆ, ਕੌਣ ਦਊਗਾ ਭਰੂਗਾ? ਮੇਰੇ ਛੋਟੇ ਛੋਟੇ ਬੱਚੇ ਐ ਦੋ, ਦੱਸੋ ਮੈਂ ਹੁਣ ਕਿੱਥੋਂ ਲੈ ਕੇ ਆਉਂਗੀ?
ਤੁਹਾਨੂੰ ਪਹਿਲਾਂ ਦੱਸਿਆ ਨਹੀਂ ਸੀ ਇਹਨਾਂ ਨੇ ਵੀ?
ਸਾਨੂੰ ਕਿਸੇ ਨੇ ਨਹੀਂ ਦੱਸਿਆ ਹੈਗਾ। ਨਹੀਂ ਸੀਗਾ ਆ ਸਾਨੂੰ ਕਿਸੇ ਨੇ ਨਹੀਂ ਦੱਸਿਆ। ਮੈਂ
ਸਾਡੇ ਪੰਚਾਇਤ ਸਾਡੇ ਨਾਲ ਲੱਗਦੀ ਹੈ ਜੀ, ਸਾਡੇ ਰੋਟੀ ਰੋਜੀ ਰੋਟੀ ਖੋ
ਇਹ ਜ਼ਮੀਨ ਹੈ ਕਿਹਦੀ? ਜ਼ਮੀਨ ਕਿਹਦੀ ਹੈ? ਜ਼ਮੀਨ ਕਿਹਦੀ ਮਾਤਾ ਜੀ?
ਜ਼ਮੀਨ ਚਾਹੇ ਸ਼ਾਮਲਾਟ ਬਾਉਂਦੇ ਅਸੀਂ ਆ ਰਹੇ 50 ਸਾਲ ਹੋ ਗਏ, ਠੀਕ ਹੈ ਜੀ। ਅਸੀਂ ਕਿਹਾ ਵੀ ਠੇਕਾ ਵੀ ਦੇ ਦੂੰਗੇ, ਸਭ ਕੁਝ ਦੇ ਦੂੰਗੇ, ਪਰ ਅੱਜ ਤਾਂ ਸਾਨੂੰ ਦੱਸਣਾ ਚਾਹੀਦਾ ਤਾਂ ਇਹਨਾਂ ਨੂੰ।
ਵੇਖੋ, ਜ਼ਮੀਨ ਤੇ ਪੰਚਾਇਤ ਦੀ ਆ। ਉਹ ਆਪ ਪਹਿਲਾਂ ਕਹੀ ਜਾਂਦੇ ਸਾਡੀ ਜ਼ਮੀਨ ਪੂਰੀ ਕਰ ਦੋ, ਹੁਣ ਐਂਡ ਤੇ ਆਂਦੇ ਸਾਡੇ ਤੋਂ ਠੇਕਾ ਲੈ ਲਓ। ਤੇ ਅਸੀਂ ਤੇ ਆਪ ਕਹਿੰਦੇ ਆ ਵੀ ਠੇਕਾ ਦੇਣ ਤੇ ਠੇਕਾ ਦੇ ਕੇ ਵਾਹ ਲੈਣ ਪੈਲੀ, ਇਹ ਚੋਂ ਅਸੀਂ ਕਿਸੇ ਨੂੰ ਡੱਕਦੇ ਆ?
ਪਰ ਉਹ ਕਹਿੰਦੇ ਕਣਕ ਖੜਕ ਖੜੀ ਦੇ ਵਿੱਚ ਇਸ ਤਰ੍ਹਾਂ ਨਹੀਂ ਸੀ ਕਰਨਾ ਚਾਹੀਦਾ, ਜਿੱਦਾਂ ਇਤਲਾਹ ਦਿੱਤੇ ਬਿਨਾਂ। ਕਹਿੰਦੇ ਇਤਲਾਹ ਵੀ ਨਹੀਂ ਦਿੱਤੀ ਤੇ ਖੜੀ
ਵੇਖੋ ਜੀ, 7 ਦਿਨ ਹੋ ਗਏ ਮਿੰਤੀ ਹੁੰਦੀ ਆ, ਦੱਸਿਆ ਕਿਉਂ ਨਹੀਂਗਾ? ਮਿੰਤੀ ਹੋ ਗਿਆ, ਨਿਸ਼ਾਨੀਆਂ ਲੱਗੀਆਂ।
ਉਹਨਾਂ ਦਾ ਇਤਰਾਜ਼ ਹੈ ਵੀ ਸਾਡੇ ਪੈਸੇ ਲੱਗੇ ਹੋਏ ਕਣਕ ਦੇ ਉੱਤੇ, ਕਣਕ ਦੇ ਉੱਤੇ।
ਆਹ ਵੀ ਨਿਸ਼ਾਨੀਆਂ ਲੱਗੀਆਂ।
ਮੰਤਰੀ ਜੀ ਗੁੱਸੇ 'ਚ ਨੇ, ਸਫਾਈਆਂ ਦੇ ਰਹੇ ਨੇ, ਪਰ ਰਾਜਵਿੰਦਰ ਕੌਰ ਦਾ ਇਲਜ਼ਾਮ ਹੈ ਕਿ 50 ਸਾਲਾਂ ਤੋਂ ਮੇਰੇ ਵੱਲੋਂ ਠੇਕੇ ਤੇ ਵਾਹੀ ਜ਼ਮੀਨ ਖਾਲੀ ਕਰਨ ਦੇ ਲਈ ਮੈਨੂੰ ਸੂਚਨਾ ਨਹੀਂ ਦਿੱਤੀ ਗਈ, ਸਿੱਧਾ ਹੀ ਕਣਕ ਤੇ ਵਾਹੀ ਕਰ ਦਿੱਤੀ, ਉਹ ਵੀ ਆਪ ਮੰਤਰੀ ਨੇ। ਮੰਤਰੀ ਦੀ ਇਸ ਕਾਰਵਾਈ ਦੇ ਖਿਲਾਫ ਪਿੰਡ ਵਾਸੀ ਵੀ ਲਾਮਬੰਦ ਹੋ ਗਏ।
ਅਸੀਂ ਇਹਨਾਂ ਨੂੰ ਬੇਨਤੀ ਕਰਦੇ ਹਾਂ ਵੀ ਸਾਨੂੰ ਆਪਣੀ ਤਸੱਲੀ ਕਰ ਲੈਣ ਦਿਓ, ਆਪਣੀ ਜ਼ਮੀਨ ਖਰੋਟ ਪੂਰੀ ਕਰ ਲੈਣ ਦਿਓ। ਬਾਕੀ ਆਪਣਾ ਤੁਸੀਂ ਜਿਹੜੀ ਪੰਚਾਇਤ ਆ, ਮਾਲਕ ਹੈ ਪੰਚਾਇਤ ਦੀ, ਸਾਨੂੰ ਕੋਈ ਇਤਲਾਹ ਨਹੀਂ, ਧੱਕੇ ਤੇ ਆ ਕੇ ਕਣਕਾਂ ਲਾਗੇ ਪਾਉਣ, ਕਣਕਾਂ ਬੀਜੀਆਂ ਖੜੀਆਂ। ਅਸੀਂ ਕਹਿੰਦੇ ਠੇਕਾ ਵੀ ਦਊਂਗਾ, ਮਾਲਕ ਦਊਗਾ ਠੇਕਾ ਇਹਨਾਂ ਬਾਈ ਵੀ ਕਿਸੇ ਕਾਨੂੰਨ ਗੈਲ ਤਾਂ ਚੱਲਿਆ ਨਾ।
ਵਿਰੋਧੀਆਂ ਨੇ ਇਸ ਨੂੰ ਵਜ਼ੀਰ ਦੀ ਗੁੰਡਾਗਰਦੀ ਕਰਾਰ ਦਿੱਤਾ ਹੈ। ਕਿਹਾ ਜਾ ਰਿਹਾ ਹੈ ਕਿ ਜੇਕਰ ਜ਼ਮੀਨ ਤੇ ਕੋਈ ਕਬਜ਼ਾ ਹੈ ਵੀ ਤਾਂ ਉਸ ਨੂੰ ਹਟਾਉਣ ਦੀ ਵੀ ਇੱਕ ਕਾਨੂੰਨੀ ਪ੍ਰਕਿਰਿਆ ਹੈ।
ਬੜੇ ਅਫਸੋਸ ਦੀ ਗੱਲ ਆ ਕਿ ਹਿਰਦਾਪੁਰ ਦੇ ਵਿੱਚ ਇੱਕ ਵਿਧਵਾ ਔਰਤ ਦੀ ਜ਼ਮੀਨ ਤੇ ਜਿਸ ਤਰ੍ਹਾਂ ਕਬਜ਼ਾ ਕਰਨ ਲਈ ਮੰਤਰੀ ਸਾਹਿਬ ਪੰਜਾਬ ਦੇ ਆਪ ਖੁਦ ਚੱਲ ਕੇ ਗਏ ਨੇ, ਇਹ ਤਾਂ ਮੈਂ ਸਮਝਦਾ ਇੱਕ ਅਲੌਕਿਕ ਗੱਲ ਆ ਕਿ ਸਰਕਾਰਾਂ ਜਿਹੜੀਆਂ ਨੇ, ਵਜ਼ੀਰ ਜਿਹੜੇ ਨੇ, ਉਹ ਕਿਸੇ ਪ੍ਰਸ਼ਾਸਨ ਦੇ ਰਾਹੀਂ ਕੋਈ ਆਪਣੀ ਨੀਤੀ ਲਾਗੂ ਕਰਦੇ ਨੇ। ਇਹ ਆਪ ਜਾ ਕੇ ਗੁੰਡਾਗਰਦੀ ਕਰਨ ਲੱਗ ਗਏ। ਜਿਹੜੇ ਵਜ਼ੀਰ ਆਪ ਸਿੱਧੇ ਤੌਰ ਤੇ ਇਸ ਤਰ੍ਹਾਂ ਵਿਧਵਾ ਔਰਤਾਂ ਦੀਆਂ ਜ਼ਮੀਨਾਂ ਤੇ ਕਬਜ਼ਾ ਕਰਨਗੇ, ਕਾਨੂੰਨ ਆਪਣੇ ਹੱਥ 'ਚ ਲੈ ਕੇ ਆਪਣੀ ਸ਼ਕਤੀ ਦਾ ਨਜਾਇਜ਼ ਫਾਇਦਾ ਉਠਾਉਣਗੇ, ਉਹਨਾਂ ਨੂੰ ਖਮਿਆਜਾ ਭੁਗਤਣਾ ਪਏਗਾ। ਸ਼੍ਰੋਮਣੀ ਅਕਾਲੀ ਦਲ ਉਸ ਵਿਧਵਾ ਔਰਤ ਦੇ ਨਾਲ ਔਰ ਜਿਹੜੇ ਪੱਤਰਕਾਰਾਂ ਨਾਲ ਜ਼ਿਆਦਤੀ ਹੋਈ ਆ, ਧੱਕਾ ਹੋਇਆ, ਨਿਆਂ ਹੋਇਆ, ਅਸੀਂ ਉਹਨਾਂ ਨਾਲ ਵੀ ਖੜਾਂਗੇ।
ਸਰਕਾਰ ਦਾ ਇਹ ਹੱਕ ਹੁੰਦਾ ਹੈ ਕਿ ਜੇ ਕਾਨੂੰਨੀ ਤੌਰ ਤੇ ਉਹਨੂੰ ਕੋਈ ਅਦਾਲਤ ਅਲਾਉ ਕਰਦੀ ਹੈ ਤੇ ਉਹ ਜ਼ਮੀਨ ਦੇ ਉੱਤੇ ਕਬਜ਼ਾ ਕਰੇ, ਲੇਕਿਨ ਉਹਦੀ ਇੱਕ ਨਿਰਧਾਰਤ ਪ੍ਰਕਿਰਿਆ, ਜਿਵੇਂ ਲੱਠ ਮਾਰਾਂ ਵਾਂਗੂ ਇਹ ਮੰਤਰੀ ਤੁਰ ਪੈਂਦੇ ਆ ਕਿ ਕਿਸੇ ਦਾ ਆਰਡਰ ਹਾਲੇ ਆਇਆ ਹੁੰਦਾ, ਉਹਨੇ ਕਈ ਵਾਰੀ ਉੱਚ ਅਦਾਲਤ ਵਿੱਚ ਜਾ ਕੇ ਹਾਲੇ ਆਪਣੇ ਇਨਸਾਫ ਵਾਸਤੇ ਫਿਰ ਅਰਜ਼ੀ ਦਾਇਰ ਕਰਨੀ ਹੁੰਦੀ ਹੈ, ਤੇ ਮੰਤਰੀ ਇੱਦਾਂ ਲੱਠ ਮਾਰਾਂ ਵਾਂਗੂ ਜਿਵੇਂ ਕੰਮ ਕਰਦੇ ਆ, ਇਹ ਪਹਿਲੀ ਵਾਰੀ ਵੇਖਿਆ। ਅੱਗੇ ਮੁੱਖ ਮੰਤਰੀ ਸਾਹਿਬ ਜਿਨ੍ਹਾਂ ਦੇ ਕਬਜ਼ੇ ਲੈ ਕੇ ਆਏ ਸੀ, ਉਹਨਾਂ ਨੂੰ ਪੁੱਛੋ ਕਿ ਉਹ ਜ਼ਮੀਨਾਂ ਹੁਣ ਕਿੱਥੇ ਨੇ? ਜਿਹੜੀਆਂ ਪਹਿਲਾਂ ਇੱਕ ਮੰਤਰੀ ਸਾਹਿਬ ਵਾਹ ਕੇ ਆਏ ਸੀ, ਉਹ ਤਾਂ ਹੁਣ ਦੁਬਾਰਾ ਮਾਲਕਾਂ ਨੇ ਅਦਾਲਤਾਂ ਦੇ ਸਹਿਯੋਗ ਦੇ ਨਾਲ ਫੇਰ ਉੱਥੇ ਕਰ ਲਈ। ਤੇ ਇਸ ਤਮਾਸ਼ੇਬਾਜ਼ੀ ਨੂੰ ਕੀ ਰੱਖਿਆ? ਅੱਜ ਤੁਸੀਂ ਇੱਥੇ ਹਿਰਦਾਪੁਰ ਦੇ ਵਿੱਚ ਆ ਕੇ ਉਹੀ ਹੁੱਲੜਬਾਜ਼ੀ ਕੀਤੀ ਆ, ਉੱਥੇ ਪ੍ਰੈਸ ਦੇ ਨਾਲ ਵੀ ਮਿਸਬਿਹੇਵ ਕੀਤਾ। ਸੋ ਬਹੁਤ ਮਾੜੀਆਂ ਗੱਲਾਂ ਨੇ।
ਜਿਹਾ ਮੰਤਰੀ ਦੀ ਇਹ ਬੇਰਹਿਮ ਸਵਾਰੀ ਸਵਾਲ ਖੜੇ ਕਰ ਰਹੀ ਹੈ। ਮੰਤਰੀ ਕਾਨੂੰਨ ਆਪਣੇ ਹੱਥ 'ਚ ਲੈਣ ਦਾ ਹੱਕ ਆਖਰ ਕਿਸਨੇ ਦੇ ਦਿੱਤਾ? ਉਸ ਤੋਂ ਵੀ ਵੱਡਾ ਸਵਾਲ, ਜ਼ਮੀਨ ਖਾਲੀ ਕਰਵਾਉਣ 'ਚ ਵਿਖਾਈ ਗਈ ਮੰਤਰੀ ਸਾਹਿਬ ਦੀ ਇਹ ਤੇਜ਼ੀ ਵਾਕਈ ਸਰਕਾਰੀ ਜ਼ਮੀਨ ਤੇ ਕਬਜ਼ਾ ਛੁਡਾਉਣ ਦੀ ਸੀ ਜਾਂ ਇਸ ਪਿੱਛੇ ਕੋਈ ਹੋਰ ਨਿੱਜੀ ਮਫਾਦ ਲੁਕਿਆ ਹੋਇਆ? ਤੇ ਸਭ ਤੋਂ ਅਹਿਮ ਸਵਾਲ ਇਹੀ ਹੈ ਕਿ ਖੁਦ ਨੂੰ ਆਮ ਘਰ ਦਾ ਪੁੱਤਰ ਦੱਸਣ ਵਾਲੇ ਮੁੱਖ ਮੰਤਰੀ ਆਪਣੇ ਵਜ਼ੀਰ ਦੀ ਇਸ ਹਰਕਤ ਤੇ ਕੀ ਵਾਕਈ 'ਚ ਕਰਨਗੇ ਕੋਈ ਕਾਰਵਾਈ? PTC News ਲਈ ਰੋਪੜ ਤੋਂ ਜਗਜੀਤ ਜੱਗੀ ਦੀ ਰਿਪੋਰਟ।